ਦੀ ਗਵਾਚ ਗਈ ਹੋਵੇ, ਇੰਨਾ ਝੋਰਾ ਲਾ ਲਿਆ ਜੀਵਨ ਨੂੰ ਕਿ ਅੱਖਾਂ ਤੋਂ ਅੰਨ੍ਹੀ ਹੋ ਗਈ। ਆਪਣੇ ਪੁੱਤਰ ਨੂੰ ਜਦੋਂ ਮਿਲੀ ਪਹਿਲੀ ਵਾਰ ਅੰਗਰੇਜ਼ਾਂ ਦੀ ਕਸਟਡੀ ਦੇ ਵਿੱਚ, ਤਾਂ ਹੌਲੀ ਹੌਲੀ ਜਿਵੇਂ ਕਿ ਪੰਜਾਬ ਦੀਆਂ ਮਾਵਾਂ ਆਪਣੇ ਪੁੱਤਰ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਪਿਆਰ ਦਿਆ ਕਰਦੀਆਂ ਨੇ, ਹੌਲੀ ਹੌਲੀ ਹੱਥ ਚਲਾ ਗਿਆ ਦਲੀਪ ਸਿੰਘ ਦੇ ਸਿਰ ਦੇ ਉੱਤੇ ਤੇ ਮਾਂ ਦੀਆਂ ਭੁੱਬਾਂ ਨਿਕਲ ਗਈਆਂ, ਪੁੱਤਰਾ ਮੇਰਾ ਰਾਜ ਗਿਆ, ਮੈਂ ਉਸ ਨੂੰ ਵੀ ਬਰਦਾਸ਼ਤ ਕਰਦੀ ਰਹੀ, ਮੇਰੇ ਸਿਰ ਦਾ ਸੁਹਾਗ ਗਿਆ, ਮੈਂ ਉਸ ਨੂੰ ਵੀ ਬਰਦਾਸ਼ਤ ਕਰ ਲਿਆ। ਉਹ ਕੋਈ ਮਾਮੂਲੀ ਬੰਦਾ ਨਹੀਂ ਸੀ ਜੋ ਫਾਨੀ ਸੰਸਾਰ ਤੋਂ ਤੁਰ ਗਿਆ, ਉਹ ਸ਼ੇਰੇ ਪੰਜਾਬ ਸੀ। ਉਹ ਮੇਰੇ ਹੁਕਮ ਮੇਰੀ ਸ਼ਹਿਨਸ਼ਾਹੀਅਤ ਗਵਾਚ ਗਈ, ਮੈਂ ਉਹ ਵੀ ਜਰਦੀ ਰਹੀ, ਇੱਕ ਤੇਰੇ ਭਰੋਸੇ ਤੇ ਜਿਉਂਦੀ ਰਹੀ ਕਿ ਮੇਰਾ ਅਜੇ ਸਰਦਾਰ ਪੁੱਤਰ ਜਿਉਂਦਾ ਬਾਕੀ ਹੈ, ਤੇ ਅੱਜ ਤੇਰੇ ਸਿਰ ਤੇ ਸਰਦਾਰੀ ਵੀ ਨਾ ਰਹੀ, ਹੁਣ ਮੇਰੇ ਜੀਣ ਦਾ ਹੱਜ ਬਾਕੀ ਕੀ ਰਹਿ ਗਿਆ। ਮਾਂ ਦੀ ਭੁੱਬ ਨੇ ਦਲੀਪ ਸਿੰਘ ਦੇ ਪੱਥਰ ਹੋਏ ਦਿਲ ਨੂੰ ਪਿਘਲਾ ਕੇ ਰੱਖ ਦਿੱਤਾ ਸੀ। ਮਾਂ ਦੀ ਮਮਤਾ ਦੇ ਵਿੱਚ ਇਤਨਾ ਦਮ ਹੁੰਦਾ ਹੈ। ਕਦੇ ਖਿਆਲ ਕਰਿਓ, ਜਦੋਂ ਆਸਾ ਕੀ ਵਾਰ ਦਾ ਕੀਰਤਨ ਰੋਜ਼ ਦਰਬਾਰ ਸਾਹਿਬ ਤੋਂ ਆਪ ਸੁਣਦੇ ਹੋ, ਉਸ ਵਿੱਚ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਸ਼ੰਤ ਰਲਾ ਕੇ ਪੜ੍ਹੇ ਜਾਂਦੇ ਨੇ, ਤੇ ਜਦੋਂ ਅਖੀਰਲਾ ਸ਼ੰਤ ਪੜ੍ਹਿਆ ਜਾਂਦਾ ਹੈ, ਉਹਦੀ ਅਖੀਰਲੀ ਪੌੜੀ ਪੜ੍ਹੀ ਜਾਂਦੀ ਹੈ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ ਅੰਤ ਲਏ ਛਡਾਇਆ। ਕਦੇ ਖਿਆਲ ਕਰੀਏ ਆਪਣੀ ਸੁਰਤ ਤੇ ਬੋਝ ਪਾ ਕੇ ਕਿ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਨੇ ਇਸ ਪਦੇ ਦੇ ਵਿੱਚ ਪ੍ਰਹਿਲਾਦ ਦੀ ਉਦਾਹਰਨ ਵਰਤੀ ਹੈ। ਪ੍ਰਹਿਲਾਦ ਦੀ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਹਰਨਾਕਸ਼ ਦੇ ਵਿੱਚ ਕਿਹੜਾ ਔਗਣ ਸੀ ਤੇ ਪ੍ਰਹਿਲਾਦ ਵਿੱਚ ਕਿਹੜਾ ਗੁਣ ਸੀ? ਹਰਨਾਕਸ਼ ਵਿੱਚ ਔਗਣ ਸੀ ਕਿ ਉਹ ਆਪ ਬਦਕਾਰ ਸੀ ਤੇ ਪੁੱਤਰ ਨੂੰ ਬਦਕਾਰ ਬਣਾਉਣਾ ਚਾਹੁੰਦਾ ਸੀ। ਖਿਆਲ ਕਰਿਓ, ਹਰਨਾਕਸ਼ ਦੇ ਵਿੱਚ ਔਗਣ ਸੀ, ਉਹਨੇ ਆਪ ਰੱਬ ਦਾ ਰਾਹ ਛੱਡਿਆ ਸੀ ਤੇ ਪੁੱਤਰ ਨੂੰ ਵੀ ਰੱਬ ਦੇ ਰਾਹ ਤੋਂ ਹਟਾਉਣਾ ਚਾਹੁੰਦਾ ਸੀ। ਹਰਨਾਕਸ਼ ਦੇ ਵਿੱਚ ਇਹ ਔਗਣ ਸੀ ਕਿ ਉਹਦਾ ਆਪਣਾ ਮਨ ਭਟਕਣਾ ਚ ਸੀ, ਉਹ ਆਪਣੇ ਪੁੱਤਰ ਦੇ ਮਨ ਨੂੰ ਵੀ ਉਹੋ ਜਿਹਾ ਬਣਾਉਣਾ ਚਾਹੁੰਦਾ ਸੀ, ਪਰ ਪੁੱਤਰ ਤਕੜੀ ਸੁਰਤ ਵਾਲਾ ਰਿਹਾ, ਉਸਨੇ ਹਰਨਾਕਸ਼ ਦੀ ਗੱਲ ਤੇ ਕੰਨ ਨਾ ਧਰਿਆ ਤੇ ਇਤਿਹਾਸ ਨੇ ਉਸ ਦੀ ਗਾਥਾ ਗਾਈ ਤੇ ਹਰਨਾਕਸ਼ ਨੂੰ ਗੁਰੂ ਰਾਮਦਾਸ ਮਹਾਰਾਜ ਨੇ ਦੁਸ਼ਟ ਲਿਖਿਆ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਤੇ ਪ੍ਰਹਿਲਾਦ ਨੂੰ ਤਰਿਆ ਹੋਇਆ, ਪਾਰ ਉਤਰਿਆ ਹੋਇਆ ਦੱਸਿਆ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਨੇ। ਗੁਰੂ ਪਿਆਰ ਵਾਲਿਓ, ਕਦੇ ਖਿਆਲ ਕਰ ਲਿਓ, ਜੇ ਤਾਂ ਇਹ ਗੱਲ ਆਈ ਗਈ ਹੋ ਜਾਂਦੀ, ਮਹਾਰਾਜ ਨੂੰ ਕੋਈ ਜ਼ਰੂਰਤ ਨਹੀਂ ਸੀ ਬਾਣੀ ਦੇ ਅੰਦਰ ਕਹਾਣੀਆਂ ਪਾਉਣ ਦੀ, ਪਰ ਮੇਰੇ ਸਤਿਗੁਰੂ ਜਾਣਦੇ ਸਨ ਉਹ ਹਰਨਾਕਸ਼ ਦਾ ਸਰੀਰ ਮਰਿਆ, ਹਰਨਾਕਸ਼ ਦੀ ਰੂਹ ਤਾਂ ਇੱਥੇ ਕਈ ਬੰਦਿਆਂ 'ਚ ਕੰਮ ਕਰ ਰਹੀ ਹੋਵੇਗੀ, ਮੁਆਫ ਕਰਨਾ।
ਹਰਨਾਕਸ਼ ਵਰਗਾ ਜੀਵਨ ਜੀਣ ਵਾਲੇ ਕਿੰਨੇ ਹੋਣਗੇ ਸੰਸਾਰ ਦੇ ਅੰਦਰ, ਜੋ ਆਪ ਨਸ਼ਾ ਕਰਦੇ ਨੇ ਤੇ ਆਪਣੇ ਪੁੱਤਰ ਨੂੰ ਵੀ ਨਸ਼ੇੜੀ ਬਣਾਉਣਾ ਚਾਹੁੰਦੇ ਨੇ, ਜੋ ਆਪ ਪਤਿਤ ਨੇ ਆਪਣੀ ਔਲਾਦ ਨੂੰ ਵੀ ਪਤਿਤ ਹੀ ਰੱਖਣਾ ਚਾਹੁੰਦੇ ਨੇ, ਜੋ ਆਪ ਗੁਰਬਾਣੀ ਨਹੀਂ ਪੜ੍ਹਦੇ ਤੇ ਪੁੱਤਰ ਨੂੰ ਵੀ ਗੁਰਬਾਣੀ ਪੜ੍ਹਨ ਤੋਂ ਰੋਕਦੇ ਹੋਣਗੇ। ਸੰਸਾਰ 'ਚ ਐਸੇ ਮਨੁੱਖ ਵੀ ਹੋਣਗੇ। ਫੈਸਲਾ ਸਾਡੀ ਸੁਰਤ ਨੇ ਕਰਨਾ ਹੈ ਗੁਰੂ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਇਕਾਗਰ ਹੋ ਕੇ ਕਿ ਸਤਿਗੁਰੂ ਪਾਤਸ਼ਾਹ, ਜਿਸ ਹਰਨਾਕਸ਼ ਦੀ ਤੁਸੀਂ ਗੱਲ ਕਰਦੇ ਹੋ, ਉਹ ਹਰਨਾਕਸ਼ ਤਾਂ ਕਿਧਰੇ ਸਾਡੇ ਦਿਲ ਦੇ ਕੋਨਿਆਂ ਦੇ ਵਿੱਚ ਵੀ ਬੈਠਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਖਦੇ ਨੇ, ਬੰਦਿਆ ਤੈਨੂੰ ਮੈਂ ਪ੍ਰਹਿਲਾਦ ਵਰਗੀ ਸੁਰਤ ਦੇਣਾ ਚਾਹੁੰਦਾ, ਤੇਰਾ ਮੈਂ ਈਮਾਨ ਇਤਨਾ ਪੱਕਾ ਕਰ ਦੇਣਾ ਚਾਹੁੰਦਾ। ਭਾਈ ਵੀਰ ਸਿੰਘ ਨੇ ਲਿਖਿਆ, ਸਿੱਖੀ ਹੈ ਬਲਵਾਨ ਕਰਨਾ ਸੁਰਤ ਨੂੰ, ਚੜ੍ਹਦੀ ਕਲਾ ਨਿਵਾਸ ਸਦ ਹੀ ਰੱਖਣਾ। ਔਰ ਐਸਾ ਜੀਵਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਨੂੰ ਬਖਸ਼ਿਸ਼ ਕਰਦੀ ਹੈ। ਮੈਂ ਅਰਜ਼ ਕਰ ਰਿਹਾ ਸਾਂ, ਭਾਈ ਗੁਰਦਾਸ ਜੀ ਨੇ ਆਖਿਆ ਗੁਰੂ ਨਾਨਕ ਸੂਰਜ ਹੈ ਜਿਹਦੇ ਸਾਹਮਣੇ ਨਾ ਭਰਮਾਂ ਪਖੰਡਾਂ ਦੇ ਤਾਰੇ ਨਜ਼ਰ ਆਉਣ, ਜਿਹਦੇ ਸਾਹਮਣੇ ਨਾ ਅਗਿਆਨਤਾ ਦਾ ਹਨੇਰਾ ਟਿਕ ਸਕੇ, ਜਿਸ ਦੇ ਸਾਹਮਣੇ ਨਾ ਕਰਮ ਕਾਂਡਾਂ ਦੀ ਧੁੰਦ ਪੈ ਸਕੇ। ਧੰਨ ਗੁਰੂ ਨਾਨਕ ਸਾਹਿਬ ਜਦੋਂ ਇਸ ਸੰਸਾਰ ਦੇ ਵਿੱਚ ਗਿਆਨ ਦੀ ਰੋਸ਼ਨੀ ਪ੍ਰਗਟ ਕਰਦੇ ਨੇ, ਕਦੇ ਭਾਈ ਗੁਰਦਾਸ ਜੀ ਦੀ ਰਚਨਾ ਨੂੰ ਗੌਰ ਦੇ ਨਾਲ ਪੜ੍ਹੀਏ। ਭਾਈ ਗੁਰਦਾਸ ਗੁਰਮਤਿ ਦੇ ਬੜੇ ਮਹਾਨ ਵਿਆਖਿਆਕਾਰ ਸਨ, ਗੁਰਮਤਿ ਨੂੰ ਸਮਝਣ ਵਾਲੇ, ਜੀਣ ਵਾਲੇ ਸਨ। ਉਹਨਾਂ ਲਿਖਿਆ, ਜਦੋਂ ਸਿੱਧਾਂ ਦੇ ਨਾਲ ਸੰਵਾਦ ਹੋਇਆ ਨਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ, ਭਾਈ ਗੁਰਦਾਸ ਨੇ ਆਪਣੇ ਤਰਫੋਂ ਇੱਕ ਗਵਾਹੀ ਦਿੱਤੀ, ਕਹਿਣ ਲੱਗੇ ਗੁਰੂ ਨਾਨਕ ਨੇ ਸਿੱਧਾਂ ਦੀ ਮੰਡਲੀ ਨੂੰ ਜਿੱਤ ਲਿਆ। ਪਰ ਕਿਸ ਬੇਸ ਤੇ? ਕੀ ਕੋਈ ਗੁਰੂ ਨਾਨਕ ਮਹਾਰਾਜ ਨੇ ਜਾਦੂ ਟੂਣਾ ਕੀਤਾ? ਬਿਲਕੁਲ ਨਹੀਂ। ਗੁਰੂ ਨਾਨਕ ਨੇ ਕੀ ਕੀਤਾ ਹੈ? ਸ਼ਬਦ ਜਿੱਤੀ ਸਿੱਧ ਮੰਡਲੀ ਕੀਤੋਸ ਆਪਣਾ ਪੰਥ ਨਿਰਾਲਾ। ਗੁਰੂ ਪਿਆਰ ਵਾਲਿਓ, ਅਸੀਂ ਅਰਦਾਸ ਦੇ ਵਿੱਚ ਮਹਾਨ ਸੂਰਬੀਰਾਂ ਦਾ ਜ਼ਿਕਰ ਪੜ੍ਹਦੇ ਹਾਂ, ਸ਼ਹੀਦਾਂ ਦਾ ਜ਼ਿਕਰ ਪੜ੍ਹਦੇ ਹਾਂ, ਮਹਾਨ ਆਤਮਾ ਵਾਲਿਆਂ ਨੂੰ ਧੰਨ ਧੰਨ ਆਖ ਕੇ ਵਾਹਿਗੁਰੂ ਵਾਹਿਗੁਰੂ ਮੁਖ ਤੋਂ ਉਚਾਰਦੇ ਹਾਂ। ਕਦੇ ਖਿਆਲ ਕਰਿਓ, ਇਹ ਜੀਵਨ ਸੰਸਾਰ ਦੀਆਂ ਸ਼ਰਾਰਤਾਂ ਨੇ ਨਹੀਂ ਬਣਾਏ, ਇਹ ਜੀਵਨ ਗੁਰਮਤਿ ਦੀ ਟਕਸਾਲ ਦੇ ਵਿੱਚ ਘੜੇ ਗਏ ਗੁਰਬਾਣੀ ਦੇ ਰਾਹੀਂ ਪੈਦਾ ਹੋਏ ਨੇ। ਇਹਨਾਂ ਜੀਵਨਾਂ ਨੂੰ ਪੈਦਾ ਕਰਨ ਵਾਲੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਹੈ। ਇਹ ਗੁਰਬਾਣੀ ਦਾ ਜ਼ਾਹਰਾ ਸਰੂਪ ਤੇ ਜਲਾਲ ਹੈ ਕਿ ਖੋਹਣ ਵਾਲੇ ਹੱਥਾਂ ਨੂੰ ਗੁਰਮਤਿ ਨੇ ਵੰਡਣ ਵਾਲੇ ਪਾਸੇ ਲਾ ਦਿੱਤਾ ਹੈ। ਕੌੜਾ ਬੋਲਣ ਵਾਲੀ ਜ਼ਬਾਨ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਮਿੱਠਾ ਬੋਲਣਾ ਸਿਖਾ ਦਿੰਦੀ ਹੈ। ਇਹ ਸੰਸਾਰ 'ਚ ਗਲੇ ਕੱਟਣ ਵਾਲਿਆਂ ਨੂੰ ਜੀ ਦਾਨ ਦੇਣ ਵਾਲੇ ਬਣਾਇਆ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ। ਮੈਂ ਅਕਸਰ ਹੀ ਜ਼ਿਕਰ ਕੀਤਾ ਹੈ, ਗੁਰੂ ਨਾਨਕ ਨੇ ਕੋਈ ਜਾਦੂ ਟੂਣਾ ਧਾਗੇ ਤਵੀਤ ਨਹੀਂ ਸਨ ਦਿੱਤੇ ਸੱਜਣ ਨੂੰ ਕਿ ਸੱਜਣ ਦਾ ਜੀਵਨ ਬਦਲ ਜਾਏ। ਮੇਰੇ ਹਜ਼ੂਰ ਨੇ ਸ਼ਬਦ ਨਾਲ ਸਾਂਝ ਪਵਾ ਦਿੱਤੀ। ਸੱਜਣ ਦੀ ਸੁਰਤ ਦਾ ਐਸਾ ਮੇਲ ਹੋਇਆ ਗੁਰੂ ਕੇ ਸ਼ਬਦ ਦੇ ਨਾਲ, ਉਹ ਲੁੱਟਣ ਵਾਲਾ ਬੰਦਾ ਵੰਡਣ ਵਾਲੇ ਰਾਹ ਦੇ ਉੱਤੇ ਤੁਰ ਪਿਆ। ਇਹ ਜ਼ਾਹਰਾ ਕਰਾਮਾਤਾਂ ਤੇ ਜ਼ਹੂਰ ਗੁਰੂ ਕੀ ਬਾਣੀ ਦਾ ਹੈ, ਕਿਸੇ ਜਾਦੂ ਟੂਣੇ ਦਾ ਨਹੀਂ। ਮੈਂ ਰਾਤ ਦੇ ਦੀਵਾਨ ਵਿੱਚ ਵੀ ਇੱਕ ਥਾਂ ਇਹ ਜ਼ਿਕਰ ਕੀਤਾ ਹੈ, ਅੱਜ ਸਾਡਾ ਬਹੁਤਾ ਧਿਆਨ ਜਿਹੜਾ ਨਾ ਗੁਰਬਾਣੀ ਦੇ ਨਾਲੋਂ ਟੁੱਟ ਕੇ, ਗੁਰਮਤਿ ਅਸੂਲਾਂ ਨਾਲੋਂ ਹਟ ਕੇ, ਮੁਆਫ ਕਰ ਦਿਓ ਮੈਨੂੰ, ਡੇਰਿਆਂ ਵਾਲੇ ਪਾਸੇ ਲੱਗ ਗਿਆ। ਤੇ ਮੈਂ ਬੇਨਤੀ ਕੀਤੀ ਸੀ ਉੱਥੋਂ ਦੀ ਸੰਗਤ ਨੂੰ, ਕਦੇ ਖਿਆਲ ਕਰੋ, ਗੁਰੂ ਨਾਨਕ ਸੁਲਤਾਨਪੁਰ ਤੋਂ ਤੁਰੇ ਤੇ ਸਾਥੀ ਲੈ ਲਿਆ ਸਤਿਗੁਰਾਂ ਨੇ ਭਾਈ ਮਰਦਾਨਾ। ਤੇ ਜਦੋਂ ਤੁਰਨ ਲੱਗੇ ਨਾ, ਭਾਈ ਮਰਦਾਨਾ ਉਮਰ 'ਚ ਗੁਰੂ ਨਾਨਕ ਸਾਹਿਬ ਨਾਲੋਂ ਵੱਡਾ ਸੀ ਤੇ ਰਹਿਣ ਵਾਲਾ ਸੀ ਤਲਵੰਡੀ ਦਾ, ਇੱਕ ਨਗਰ ਦੇ ਦੋਨੋਂ। ਤੇ ਮੇਰੇ ਹਜ਼ੂਰ ਨੇ ਉਸ ਨੂੰ ਭਾਈ ਆਖਿਆ ਕਰਨਾ। ਭਾਈ ਲਫ਼ਜ਼ ਕਦੇ ਮੁੱਦਤਾਂ ਤੋਂ ਉਹਨਾਂ ਦੇ ਖਾਨਦਾਨ 'ਚ ਕਦੇ ਕਿਸੇ ਨੂੰ ਨਹੀਂ ਸੀ ਆਖਿਆ ਕਿਸੇ ਨੇ। ਇੰਨੇ ਗੁਣੀ ਹੋਣ ਦੇ ਬਾਵਜੂਦ ਵੀ ਉਹ ਸਤਕਾਰ ਨੂੰ ਤਰਸ ਗਏ ਸਨ। ਮੇਰੇ ਹਜ਼ੂਰ ਦੇ ਦਿਲ ਦੀਆਂ ਡੂੰਘਾਈਆਂ 'ਚੋਂ ਭਾਈ ਲਫ਼ਜ਼ ਨਿਕਲਿਆ। ਅੱਜ ਸਾਨੂੰ ਭਾਈ ਲਫ਼ਜ਼ ਨਾਲ ਚਿੜ ਹੋ ਗਈ ਹੈ। ਅੱਜ ਸਾਨੂੰ ਭਾਈ ਲਫ਼ਜ਼ ਬੜਾ ਬੁਰਾ ਲੱਗਦਾ ਹੈ। ਕੋਈ ਕਿਸੇ ਨੂੰ ਭਾਈ ਕਹਿ ਕੇ ਆਖ ਲਵੇ, ਉਹ ਕਹਿੰਦਾ ਮੈਨੂੰ ਤੂੰ ਭਾਈ ਆਖਿਆ, ਮੈਂ ਕੋਈ ਗੁਰਦੁਆਰੇ ਰਹਿਣਾ। ਮੇਰੇ ਹਜ਼ੂਰ ਗੁਰੂ ਨਾਨਕ ਸਾਨੂੰ ਬਾਣੀ 'ਚ ਭਾਈ ਆਖਦੇ ਨੇ, ਭਾਈ ਰੇ RAM ਕਹੋ ਚਿਤ ਲਾਏ, ਹਰ ਜਸ ਵਖਰ ਲੈ ਚਲੋ ਸ਼ਹੁ ਦੇਖੈ ਪਤੀਆਏ। ਉਹ ਗੁਰੂ ਨੇ ਆਪਣੇ ਆਤਮਾ ਦੇ ਪਿਆਰ ਚੋਂ ਭਾਈ ਲਫ਼ਜ਼ ਨਾਲ ਸਾਨੂੰ ਪੁਕਾਰਿਆ। ਸਤਿਗੁਰੂ ਸਾਨੂੰ ਕਿੰਨਾ ਪਿਆਰ ਕਰਦਾ ਹੈ, ਖਿਆਲ ਕਰਿਓ। ਹਜ਼ੂਰ ਗੁਰੂ ਨਾਨਕ ਨੇ ਭਾਈ ਮਰਦਾਨੇ ਨੂੰ ਆਖਿਆ, ਮਰਦਾਨਿਆ, ਜਿਸ ਰਾਹ ਤੇ ਆਪਾਂ ਤੁਰਨ ਲੱਗੇ ਆਂ, ਇਸ ਰਾਹ ਦੇ ਉੱਤੇ ਆਪਣੇ ਨੰਗੇ ਕਦਮਾਂ ਨਾਲ ਤਿੱਖੀਆਂ ਸੂਲਾਂ ਨੂੰ ਦਬਾਉਣਾ ਪਵੇਗਾ। ਇੱਥੇ ਭੁੱਖ ਹੈ, ਇੱਥੇ ਤੇਹ ਹੈ, ਇੱਥੇ ਉਨੀਂਦਰਾ ਤੇ ਨਿੰਦਾ ਹੈ, ਇੱਥੇ ਜਾਨ ਦੇ ਖੌਅ ਵੀ ਹੋਣਗੇ। ਮੇਰੇ ਹਜ਼ੂਰ ਨੂੰ ਭਾਈ ਮਰਦਾਨੇ ਨੇ ਆਖਿਆ, ਸਤਿਗੁਰੂ ਜਦੋਂ ਤੇਰਾ ਭਾਈ ਬਣ ਗਿਆ, ਤੂੰ ਆਪ ਆਪਣੀ ਰਸਨਾ ਤੋਂ ਭਾਈ ਆਖਿਆ, ਜਦੋਂ ਮੈਂ ਤੇਰਾ ਹਮ ਸਫਰੀ ਬਣ ਗਿਆ ਮੇਰੇ ਹਜ਼ੂਰ, ਤੂੰ ਪਰਬਤਾਂ ਨੂੰ ਗਾਹ ਦਈਂ, ਤੇਰੀ ਪੈੜ 'ਚ ਪੈੜ ਪਾ ਕੇ ਤੁਰਾਂਗਾ। ਤੂੰ ਉਲਟੇ ਜੰਗਲਾਂ ਵੱਲ ਲੈ ਚੱਲੀ, ਮੈਂ ਤੇਰੀ ਪੈੜ 'ਚ ਪੈੜ ਪਾ ਕੇ ਤੁਰਾਂਗਾ। ਮੇਰੇ ਹਜ਼ੂਰ ਸੱਚੇ ਪਾਤਸ਼ਾਹ, ਜੇ ਕਿਧਰੇ ਭੁੱਖ ਕੱਟਣੀ ਪਈ, ਮੈਂ ਤੇਰੀ ਬਖਸ਼ੀ ਭੁੱਖ ਨੂੰ ਰਜੇਵਾਂ ਬਣਾ ਲਵਾਂਗਾ। ਜੇ ਉਨੀਂਦਰਾ ਕੱਟਣਾ ਪਿਆ, ਮੈਂ ਉਨੀਂਦਰੇ ਨੂੰ ਨੀਂਦ ਸਮਝ ਲਵਾਂਗਾ। ਜੇ ਕਿਸੇ ਨੇ ਨਿੰਦਾ ਕੀਤੀ ਜੀ ਭਰ ਕੇ ਸਤਿਗੁਰੂ, ਮੈਂ ਸਮਝਾਂਗਾ ਮੇਰੀ ਵਡਿਆਈ ਹੋ ਰਹੀ ਹੈ। ਬਸ ਮੈਂ ਤੇਰੇ ਮਗਰ, ਤੂੰ ਅੱਗੇ ਅੱਗੇ, ਤੂੰ ਸ਼ਬਦ ਅਲਾਪਦਾ ਜਾਈ, ਮੇਰੀ ਰਬਾਬ ਦੀ ਤਾਰ ਛਿੜਦੀ ਜਾਏਗੀ। ਜਿਤਨੇ ਲੋਕਾਂ ਦਾ ਭਲਾ ਹੋ ਗਿਆ, ਉਹਨਾਂ ਦਾ ਭਲਾ ਤਾਂ ਹੋਵੇਗਾ, ਮੇਰੇ ਜੀਵਨ ਦਾ ਵੀ ਭਲਾ ਹੋ ਜਾਏਗਾ। ਮੇਰੇ ਸਤਿਗੁਰੂ ਚੱਲ ਪਏ। ਔਰ ਪੜ੍ਹੋ ਕਦੇ ਇਤਿਹਾਸ ਦੇ ਪੱਖ, ਸਤਿਗੁਰਾਂ ਨੇ ਆਪਣੇ ਜੀਵਨ ਦੇ ਅੰਦਰ ਭੁੱਖ ਵੀ ਬਰਦਾਸ਼ਤ ਕੀਤੀ ਹੈ। ਕਦੇ ਕਦੇ ਕੌਡੇ ਭੀਲ ਵਰਗੇ ਖੂੰਖਾਰ ਬੰਦਿਆਂ ਦੇ ਢਹੇ ਮਰਦਾਨਾ ਚੜ੍ਹ ਗਿਆ, ਜਿੱਥੇ ਜਾਨ ਦੇ ਖਤਰੇ ਬਣ ਗਏ, ਮੇਰੇ ਹਜ਼ੂਰ ਪਾਤਸ਼ਾਹ ਨੇ ਝਿਜਕ ਨਾ ਕੀਤੀ। ਤੇ ਜਦੋਂ ਕੌਡੇ ਭੀਲ ਨੇ ਮਰਦਾਨੇ ਨੂੰ ਫੜ ਲਿਆ, ਖੂੰਖਾਰ ਆਦਮੀ ਸੀ, ਤਾਂ ਮੇਰੇ ਸਤਿਗੁਰੂ ਵੀ ਉੱਥੇ ਪਹੁੰਚ ਗਏ। ਕਹਿਣ ਲੱਗੇ, ਭਾਈ ਇਸ ਨੂੰ ਕਿਉਂ ਫੜਿਆ ਹੋਇਆ ਹੈ? ਅੱਧਾ ਕੁ ਗੁੱਸਾ ਤਾਂ ਊਂ ਹੀ ਨਿੱਘਰ ਗਿਆ। ਕਹਿਣ ਲੱਗਿਆ, ਇਹ ਮਹਾਂਪੁਰਖ ਕੌਣ ਹੈ ਜਿਸ ਨੇ ਮੈਨੂੰ ਭਾਈ ਆਖਿਆ? ਇੱਥੇ ਤਾਂ ਆਉਣ ਵਾਲੇ ਮਿੰਨਤਾਂ ਕਰਦੇ ਨੇ, ਤਰਲੇ ਕਰਦੇ ਨੇ, ਉਹਨਾਂ ਦੇ ਚਿਹਰਿਆਂ ਤੇ ਉਦਾਸੀ ਹੁੰਦੀ ਹੈ ਕਿ ਜਾਨ ਬਚ ਜਾਏ। ਇੱਥੇ ਹੱਥ ਜੋੜੇ ਜਾਂਦੇ ਨੇ ਕਿ ਸਾਡੀ ਜਾਨ ਬਖਸ਼ ਦਿਓ, ਅਸੀਂ ਅੱਗੇ ਜਾ ਰਹੇ ਹਾਂ। ਪਰ ਇਹ ਕੌਣ ਹੈ ਜਿਹਦੇ ਚਿਹਰੇ ਤੇ ਉਦਾਸੀ ਨਹੀਂ, ਜਿਹਦੇ ਚਿਹਰੇ ਦੇ ਉੱਤੇ ਮਾਸੂਮੀਅਤ ਨਹੀਂ, ਜਿਸ ਦੇ ਚਿਹਰੇ ਦੇ ਉੱਤੇ ਕਿਸੇ ਕਿਸਮ ਦਾ ਸ਼ਿਕਨ ਨਹੀਂ?
ਔਰ ਇਸ ਦੀ ਰਸਨਾ ਦੇ ਉੱਤੋਂ ਤਰਲੇ ਨਹੀਂ ਨਿਕਲ ਰਹੇ, ਕੋਈ ਹਾੜੇ ਨਹੀਂ ਕਰ ਰਿਹਾ, ਇਸ ਹੱਥ ਨਹੀਂ ਜੋੜੇ ਹੋਏ, ਇਹ ਤਾਂ ਪਿਆਰ ਦੇ ਮਿੱਠੇ ਬਚਨ ਬੋਲ ਰਿਹਾ ਹੈ। ਔਰ ਇਹਦਾ ਚਿਹਰਾ ਵੇਖ ਕੇ ਇਵੇਂ ਲੱਗਦਾ ਹੈ ਜਿਵੇਂ ਡਰ ਨਾਂ ਦੀ ਚੀਜ਼ ਇਹਦੇ ਜੀਵਨ ਵਿੱਚ ਹੀ ਨਾ ਹੋਵੇ। ਜਦੋਂ ਹਜ਼ੂਰ ਨੇ ਆਪਣੀ ਰਸਨਾ ਤੋਂ ਭਾਈ ਆਖਿਆ ਤਾਂ ਕੌਡੇ ਦਾ ਮਨ ਥਾਈਂ ਪਿਘਲ ਗਿਆ। ਮਹਾਂਪੁਰਖੋ, ਤੁਸੀਂ ਕੌਣ ਹੋ ਤੇ ਮੈਨੂੰ ਭਾਈ ਕਿਉਂ ਆਖਿਆ? ਮੇਰੇ ਹਜ਼ੂਰ ਆਖਦੇ, ਆਪਾਂ ਸਾਰੇ ਰੱਬ ਦੇ ਬੰਦੇ ਜੋ ਹੋਏ, ਇਸ ਕਰਕੇ ਆਪਣਾ ਜੋ ਨਾਤਾ ਕੁਦਰਤ ਨੇ ਬਣਾਇਆ ਉਹਨੂੰ ਕਿਵੇਂ ਤੋੜਿਆ ਜਾ ਸਕਦਾ ਹੈ? ਤੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਕੌਡਾ ਕਹਿਣ ਲੱਗਿਆ, ਮਹਾਰਾਜ ਤੁਸੀਂ ਜਾਣਦੇ ਨਹੀਂ ਮੈਂ ਕੌਣ ਆ, ਇੱਥੋਂ ਆਇਆ ਬੰਦਾ ਬਚ ਕੇ ਨਹੀਂ ਜਾ ਸਕਦਾ। ਮੇਰੇ ਗੁਰਦੇਵ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਇਹਦੇ ਨਾਲ ਤੇਰੀ ਸੰਤੁਸ਼ਟੀ ਹੋ ਜਾਏਗੀ। ਜੇ ਇੰਨੇ ਲੋਕਾਂ ਦੀ ਜਾਨ ਲੈਣ ਤੋਂ ਬਾਅਦ ਵੀ ਤੇਰਾ ਮਨ ਟਿਕਾਣੇ ਨਹੀਂ, ਤਾਂ ਇਸ ਆਦਮੀ ਦੀ ਜਾਨ ਲੈਣ ਨਾਲ ਤੇਰਾ ਮਨ ਟਿਕ ਜਾਏ, ਤੂੰ ਸੁਖੀ ਹੋ ਜਾਏਗਾ ਤੇ ਇਹਦੀ ਜਾਨ ਲੈ ਲੈ। ਕੌਡੇ ਦੇ ਮਨ ਦੇ ਉੱਤੇ ਗੁਰਦੇਵ ਜੀ ਦਾ ਇਹ ਗਿਆਨ ਬਾਣ ਅਸਰ ਕਰ ਗਿਆ। ਉਸ ਸਤਿਗੁਰਾਂ ਦੇ ਹਜ਼ੂਰ ਝੁਕ ਕੇ ਨਮਸਕਾਰ ਕੀਤੀ, ਆਖਿਆ ਬਾਬਾ ਤੂੰ ਕੌਣ ਹੈ? ਮੇਰੇ ਹਜ਼ੂਰ ਨੇ ਆਖਿਆ ਰੱਬ ਦਾ ਬੰਦਾ, ਕਰਤੇ ਦੀ ਸੱਦ ਦੇਣ ਵਾਸਤੇ ਤੁਰਿਆ ਹੋਇਆ। ਕਦੇ ਖਿਆਲ ਕਰੋ, ਇਹੋ ਜਿਹੇ ਵਿਖੜੇ ਪੈਂਡਿਆਂ ਦੇ ਵਿੱਚ ਵੀ ਮੇਰੇ ਹਜ਼ੂਰ ਨੂੰ ਲੰਘਣਾ ਪਿਆ। ਕੀ ਜੇ ਮੇਰੇ ਸਤਿਗੁਰੂ ਪਾਤਸ਼ਾਹ ਚਾਹੁੰਦੇ ਤਾਂ ਤਲਵੰਡੀ 'ਚ ਉਹਨਾਂ ਦਾ ਡੇਰਾ ਨਹੀਂ ਸੀ ਚੱਲ ਸਕਦਾ? ਦੌਲਤ ਖਾਨ ਨੂੰ ਭਾਈ ਗੁਰਦਾਸ ਨੇ ਆਪਣੀਆਂ ਵਾਰਾਂ 'ਚ ਗੁਰੂ ਦਾ ਸਿੱਖ ਲਿਖਿਆ। ਦੌਲਤ ਖਾਂ ਕੋਈ ਮਾਮੂਲੀ ਹਸਤੀ ਨਹੀਂ, ਬੜੀ ਅਮੀਰ ਹਸਤੀ ਸੀ। ਰਾਏ ਬੁਲਾਰ ਵਰਗੇ ਜਿਹਦੇ ਅਧੀਨ ਮਹਿਤਾ ਕਲਿਆਣ ਦਾਸ ਗੁਰੂ ਨਾਨਕ ਦਾ ਪਿਤਾ ਪਟਵਾਰੀ ਦੀ ਨੌਕਰੀ ਕਰਦਾ ਹੈ, ਜਿਹੜਾ ਅਨੰਤ ਪਿੰਡਾਂ ਦਾ ਮਾਲਕ ਤੇ ਅਮੀਰ ਹਸਤੀ ਹੈ, ਦਮ ਭਰਦਾ ਗੁਰੂ ਨਾਨਕ ਦੇ ਦਰਸ਼ਨਾਂ ਲਈ ਤਰਸਦਾ ਹੈ। ਇਹੋ ਜਿਹੇ ਅਮੀਰ, ਇਹੋ ਜਿਹੇ ਰਈਸ, ਇਹੋ ਜਿਹੇ ਸਿੱਖ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਸਨ। ਮੇਰੇ ਹਜ਼ੂਰ ਚਾਹੁੰਦੇ ਤਾਂ ਭੀੜਾਂ ਬੜੀਆਂ ਇਕੱਠੀਆਂ ਕਰ ਸਕਦੇ ਸਨ ਸੁਲਤਾਨਪੁਰ ਦੀ ਧਰਤੀ ਤੇ। ਮੇਰੇ ਸਤਿਗੁਰੂ ਚਾਹੁੰਦੇ ਤਲਵੰਡੀ ਦੇ ਨਗਰ ਤੋਂ ਬਾਹਰ ਪੈਰ ਨਾ ਰੱਖਣਾ ਪੈਂਦਾ, ਦੁਨੀਆ ਆ ਕੇ ਪੂਜਾ ਕਰਦੀ। ਪਰ ਨਹੀਂ, ਮੇਰੇ ਸਤਿਗੁਰਾਂ ਆਖਿਆ ਅਸੀਂ ਪੂਜਾ ਕਰਵਾਉਣ ਨਹੀਂ ਚੱਲੇ, ਅਸੀਂ ਕਰਤੇ ਦੀ ਸੱਦ ਦੇਣ ਵਾਸਤੇ ਚੱਲੇ ਹਾਂ। ਮੇਰੇ ਹਜ਼ੂਰ ਦੇ ਲਈ ਲਫ਼ਜ਼ ਵਰਤੇ ਭਾਈ ਗੁਰਦਾਸ ਨੇ। ਲਫ਼ਜ਼ ਕੀ ਵਰਤਿਆ? ਚੜਿਆ ਸੋਧਣ ਧਰਤ ਲੁਕਾਈ। ਪੂਜਾ ਕਰਵਾਉਣ ਦਾ ਲਫ਼ਜ਼ ਨਹੀਂ ਵਰਤਿਆ। ਕਹਿੰਦੇ ਬਾਬਾ ਪੂਜਾ ਕਰਵਾਉਣ ਨਹੀਂ ਤੁਰਿਆ, ਲੋਕਾਂ ਦੇ ਐਬ ਦੂਰ ਕਰਨ ਵਾਸਤੇ ਤੁਰਿਆ, ਲੋਕਾਂ ਦੇ ਔਗਣ ਮਿਟਾਉਣ ਵਾਸਤੇ ਤੁਰਿਆ, ਲੋਕਾਂ ਦੇ ਮਨ ਨੂੰ ਸਹਿਜ ਦੇਣ ਵਾਸਤੇ ਤੁਰਿਆ, ਕੁੜੱਤਣ ਜੀਵਨ ਚੋਂ ਕੱਢ ਕੇ ਮਿਠਾਸ ਭਰਨ ਵਾਸਤੇ ਤੁਰਿਆ। ਚੜਿਆ ਸੋਧਣ ਧਰਤ ਲੁਕਾਈ। ਇਹ ਉਦੇਸ਼ ਹੈ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਹਜ਼ੂਰ ਜੀ ਦਾ। ਗੁਰੂ ਪਿਆਰ ਵਾਲਿਓ, ਜਿਨ੍ਹਾਂ ਪੂਜਾ ਕਰਵਾਉਣੀ ਹੋਵੇ ਉਹ ਤਤੀਆਂ ਤਵੀਆਂ ਤੇ ਬੈਠ ਕੇ ਰੱਬ ਦੇ ਗੀਤ ਨਹੀਂ ਗਾਉਂਦੇ। ਜਿਨ੍ਹਾਂ ਨੇ ਪੂਜਾ ਕਰਵਾਉਣ ਦੀ ਠਾਣੀ ਹੋਵੇ ਉਹ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਜਾ ਕੇ ਕਰਤੇ ਦੀ ਸੱਦ ਨਹੀਂ ਦਿੰਦੇ ਤੇ ਲੋਕਾਂ ਦੇ ਨਿਆਂ ਤੇ ਇਨਸਾਫ ਦੀ ਗੁਹਾਰ ਨਹੀਂ ਕਰਦੇ। ਜਿਨ੍ਹਾਂ ਨੇ ਪੂਜਾ ਕਰਵਾਉਣੀ ਹੋਵੇ ਉਹ ਜਿਗਰ ਦੇ ਟੋਟਿਆਂ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਘਾਇਲ ਤੇ ਸ਼ਹਾਦਤ ਦਾ ਜਾਮ ਪੀਂਦਿਆਂ ਨਹੀਂ ਵੇਖਦੇ। ਇਹ ਗੁਰੂ ਨਾਨਕ ਦੀ ਸਿੱਖੀ ਹੈ। ਜਿਸ ਨੇ ਦਰਬ ਕੇ ਕਾਰ ਨੇ ਗੁਰੂ ਮਹਾਰਾਜ ਨੇ ਨਹੀਂ ਬੈਠ ਇਹ ਦੁਕਾਨ ਪਾਈ। ਗੁਰੂ ਤੇਗ ਬਹਾਦਰ ਮਹਾਰਾਜ ਨੇ ਧੀਰ ਮੱਲ ਨੂੰ ਆਖਿਆ ਸੀ, ਧੀਰ ਮੱਲ ਤੂੰ ਸੋਚਦਾ ਕਿ ਜੇ ਤੈਨੂੰ ਇਹ ਪਦਵੀ ਮਿਲ ਜਾਏ ਤੇ ਤੂੰ ਲੋਕਾਂ ਕੋਲੋਂ ਪੂਜਾ ਕਰਵਾਵੇਂਗਾ, ਲੋਕ ਤੇਰੀ ਜੈ ਜੈਕਾਰ ਕਰਨਗੇ। ਉਹ ਕਾਹਨੂੰ ਭੁੱਲ ਗਏ? ਤੈਨੂੰ ਗੁਰੂ ਨਾਨਕ ਸਾਹਿਬ ਦੀਆਂ ਕਰਨੀਆਂ ਯਾਦ ਨਹੀਂ ਰਹੀਆਂ? ਕਵੀ ਸੰਤੋਖ ਸਿੰਘ ਲਿਖਦੇ, ਮੇਰੇ ਹਜ਼ੂਰ ਨੇ ਆਖਿਆ ਤੈਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸ਼ਹਾਦਤ ਚੇਤੇ ਨਹੀਂ ਰਹੀ। ਗੁਰਦੇਵ ਜੀ ਨੇ ਆਖਿਆ ਤੈਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਖੰਡਾ ਖੜਕਾਉਣ ਵਾਲਾ ਪੱਖ ਯਾਦ ਨਹੀਂ ਰਿਹਾ। ਉਹ ਦਰਬ ਕੇ ਕਾਰਨੇ ਗੁਰੂ ਮਹਾਰਾਜ ਨੇ ਨਹੀਂ ਬੈਠ ਇਹ ਦੁਕਾਨ ਪਾਈ ਧੀਰ ਮੱਲ, ਇਹ ਪੂਜਾ ਕਰਵਾਉਣ ਦੀ ਥਾਂ ਨਹੀਂ, ਇਹ ਇਨਸਾਫ ਵੰਡਣ ਦੀ ਥਾਂ ਹੈ, ਇਹ ਤਾਂ ਲੋਕਾਂ ਨੂੰ ਸੱਚ ਦਾ ਪੈਗਾਮ ਦੇਣ ਦੀ ਥਾਂ ਹੈ। ਇੱਥੇ ਸੱਚ ਦਾ ਪੈਗਾਮ ਦਿੰਦਿਆਂ ਤਤੀਆਂ ਤਵੀਆਂ ਤੇ ਵੀ ਆਸਣ ਜਮਾਉਣੇ ਪੈ ਜਾਣ ਤਾਂ ਕਰਤੇ ਦੀ ਰਜ਼ਾ ਦੇ ਵਿੱਚ ਜੀਵਿਆ ਜਾਂਦਾ ਹੈ। ਤੈਨੂੰ ਕਿਹਨੇ ਭਟਕਾ ਦਿੱਤਾ ਹੈ? ਤੂੰ ਕੀ ਸੋਚ ਲਿਆ ਕਿ ਗੁਰਤਾ ਗੱਦੀ ਜਿਹੜੀ ਹੈ ਉਹ ਪੂਜਾ ਕਰਵਾਉਣ ਦੀ ਥਾਂ ਹੈ? ਇਹ ਮੇਰੇ ਗੁਰੂ ਨਾਨਕ ਦੇ ਅਸੂਲ ਨੇ। ਭਾਈ ਗੁਰਦਾਸ ਜੀ ਨੇ ਐਵੇਂ ਸੂਰਜ ਨਹੀਂ ਆਖਿਆ ਗੁਰੂ ਨਾਨਕ ਸਾਹਿਬ ਨੂੰ, ਜੋ ਪੈੜਾਂ ਪਾਈਆਂ ਨੇ ਨਾ ਸਤਿਗੁਰੂ ਸੱਚੇ ਪਾਤਸ਼ਾਹ ਨੇ। ਖਿਆਲ ਕਰਿਓ, ਇੱਕ ਮੈਂ ਛੋਟਾ ਜਿਹਾ ਨੁਕਤਾ ਤੁਹਾਡੇ ਨਾਲ ਹੋਰ ਸਾਂਝਾ ਕਰ ਲਵਾਂ। ਦੁਨੀਆ 'ਚ ਜਿਤਨੇ ਵੀ ਧਰਮਾਂ ਦੇ ਮਹਾਂਪੁਰਖ ਆਏ, ਆਪਣੀ ਆਪਣੀ ਜਗ੍ਹਾ ਤੇ ਸਭਨਾਂ ਨੇ ਲੋਕਾਈ ਨੂੰ ਉਪਦੇਸ਼ ਦਿੱਤਾ ਹੈ, ਪੈਗਾਮ ਦਿੱਤਾ ਹੈ। ਪਰ ਜੋ ਰੁਤਬਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੁਨੀਆ ਦੇ ਪੈਗੰਬਰਾਂ ਦੇ ਵਿੱਚ ਬਣਾ ਕੇ ਰੱਖਿਆ ਹੈ, ਉਹ ਰੁਤਬਾ ਕਿਸੇ ਹੋਰ ਨੂੰ ਨਹੀਂ ਮਿਲਿਆ। ਮੈਂ ਕੁਝ ਉਦਾਹਰਨਾਂ ਤੁਹਾਡੇ ਸਾਹਮਣੇ ਇਤਿਹਾਸ ਦੀਆਂ ਰੱਖਣੀਆਂ ਨੇ। ਗੁਰੂ ਨਾਨਕ ਦਾ ਪ੍ਰਕਾਸ਼ ਹੋਇਆ ਰਾਏ ਭੋਏ ਦੀ ਤਲਵੰਡੀ ਦੇ ਵਿੱਚ, ਖਿਆਲ ਕਰਿਓ। ਤੇ ਉਸ ਵੇਲੇ ਕੋਈ ਸਿੱਖਾਂ ਦੀ ਸਰਕਾਰ ਨਹੀਂ ਸੀ, ਤੇ ਉਹ ਸਰਕਾਰ ਆਪਣੀ ਹੋਵੇ ਤੇ ਕਿਸੇ ਵੀ ਨਗਰ ਦਾ ਨਾਂ ਬਦਲ ਲਓ, ਕਿਉਂਕਿ ਸਰਕਾਰੀ ਤੌਰ ਤੇ ਨਾਂ ਬਦਲਣੇ ਬੜੇ ਜ਼ਰੂਰੀ ਹੁੰਦੇ ਨੇ, ਆਪ ਸਭ ਜਾਣਦੇ ਹੋ। ਪਰ ਸਿੱਖਾਂ ਦੀ ਸਰਕਾਰ ਕੋਈ ਨਹੀਂ, ਸਿੱਖਾਂ ਦੀ ਮੈਜੋਰਟੀ ਕੋਈ ਨਹੀਂ, ਪਰ ਉਸ ਜਗ੍ਹਾ ਦਾ ਨਾਂ ਬਦਲ ਗਿਆ। ਰਾਏ ਭੋਏ ਤੋਂ ਕੀ ਨਾਂ ਪੈ ਗਿਆ? ਨਾਨਕਾਣਾ ਸਾਹਿਬ। ਖਿਆਲ ਕਰਿਓ। ਫਿਰ ਮੇਰੇ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਸੂਫੀ ਝੀਰੇ ਵਿੱਚ ਜਾ ਕੇ ਦੀਦਾਰ ਦਿੱਤੇ। ਉੱਥੇ ਸੂਫੀਆਂ ਦਾ ਗੜ੍ਹ।